ਮੰਨ ਲਓ ਤੁਹਾਡਾ ਸਿਟਿੰਗ ਵਰਕ ਹੈ, ਤਾਂ ਤੁਸੀਂ ਸਿਟਿੰਗ ਵਰਕ ਹੈਗਾ ਤਾਂ ਤੁਸੀਂ ਆਪਣੇ ਮੈਟਾਬੋਲਿਕ ਨੂੰ ਐਕਟਿਵ ਰੱਖਣਾ। ਸਿਟਿੰਗ ਵਰਕ ਵਾਲੀ ਦੀ ਸਭ ਤੋਂ ਵੱਡੀ ਪ੍ਰੋਬਲਮ ਕੀ ਹੁੰਦੀ ਹੈ ਕਿ ਤੋਂਦ ਬਾਹਰ ਆ ਜਾਂਦੀ ਹੈ।
ਬਿਲਕੁਲ।
ਤੋਂਦ ਕਿਉਂ ਬਾਹਰ ਆਉਂਦੀ? ਕਿ ਪੈਲਵਿਕ ਐਕਟਿਵ ਹੋਣਾ ਬੰਦ ਹੋ ਗਿਆ, ਕਿਉਂਕਿ ਆਪਾਂ ਬੈਠੇ ਹਾਂ ਨਾ ਚੇਅਰ ਤੇ, ਪੈਲਵਿਕ ਦਾ ਤਾਂ ਕੰਮ ਹੀ ਨਹੀਂ ਕੋਈ ਹੈਗਾ। ਬ੍ਰੇਨ ਚੱਲ ਰਿਹਾ, ਅੱਖਾਂ ਚੱਲ ਰਹੀਆਂ, ਜ਼ੁਬਾਨ ਚੱਲ ਰਹੀ ਹੈ।
ਜੀ।
ਇਹੀ ਚੀਜ਼ਾਂ ਹੁੰਦੀਆਂ ਨੇ ਸਿਟਿੰਗ ਵਾਲੇ ਦੀ। ਪੈਲਵਿਕ ਡੀਐਕਟਿਵ ਹੋ ਗਿਆ। ਹੁਣ ਇਹਨੂੰ ਐਕਟਿਵ ਕਰਨ ਵਾਸਤੇ ਕੀ ਹੈਗਾ? ਦੋ ਆਪਸ਼ਨ ਨੇ। ਜਾਂ ਤਾਂ ਪਰਸਨ ਨੂੰ ਬੈਠਾ ਬੈਠਾ ਆਪਣੇ ਪੈਰ ਹੈ ਉਹਨੂੰ ਜਿਵੇਂ ਇੱਕ ਦਰਜੀ ਮੈਨੂਅਲ ਚਲਾਉਂਦਾ ਸੀ ਮਸ਼ੀਨ, ਉਹਦੀ ਤਰ੍ਹਾਂ ਦਸ ਮਿੰਟ ਦਸ ਮਿੰਟ ਕਰੇ, ਹਰ ਦੋ ਘੰਟੇ ਬਾਅਦ ਦਸ ਮਿੰਟ ਇਹਦੀ ਐਕਸਰਸਾਈਜ਼ ਕਰੇ।
ਹੂੰ ਹੂੰ ਜੀ।
ਦੂਸਰਾ ਹੈਗਾ ਕਿ ਤੁਸੀਂ ਦੋ ਘੰਟੇ ਬਾਅਦ ਦਸ ਮਿੰਟ ਖੜ੍ਹੇ ਹੋ ਕੇ ਸਟੈਪਿੰਗ ਕਰ ਸਕਦੇ ਹੋ, ਠੀਕ ਹੈ, ਹੱਥ ਉੱਪਰ ਰੱਖ ਕੇ ਪੇਟ ਵਾਲੇ ਹਿੱਸੇ 'ਤੇ, ਤਾਂ ਨੀ ਨੂੰ ਟੱਚ ਕਰਨਾ ਤੇ ਦਸ ਮਿੰਟ ਇਹ ਵਾਲੀ ਐਕਸਰਸਾਈਜ਼ ਹਰ ਦੋ ਘੰਟੇ ਬਾਅਦ ਗੈਟਿੰਗ, ਉਹਦੇ ਨਾਲ ਮੈਟਾਬੋਲਿਕ ਐਕਟਿਵ ਰਹੇਗਾ, ਭੁੱਖ 'ਚ ਸਮੱਸਿਆ ਨਹੀਂ ਆਏਗੀ, ਡਾਈਜੈਸ਼ਨ 'ਚ ਸਮੱਸਿਆ ਨਹੀਂ ਆਏਗੀ।
ਹੂੰ ਜੀ। ਹੂੰ
ਤੁਹਾਡੇ ਪੈਲਵਿਕ ਦੀਆਂ, ਫੀਮੇਲ ਨੂੰ ਪੈਲਵਿਕ ਦੇ ਰੋਗ ਕਿਉਂ ਆ, ਫਾਈਬਰਾਇਡ ਸਿਸਟ ਕਿਉਂ ਬਣ ਰਹੀ ਹੈਗੀ ਹੈ, ਪੈਲਵਿਕ ਹੈਵੀਨੈਸ ਕਿਉਂ ਹੈਗੀ ਹੈ? ਕਿਉਂਕਿ ਇਸ ਜਗ੍ਹਾ 'ਤੇ ਬਲੱਡ ਦੀ ਫਲੋ ਹੀ ਨਹੀਂ ਹੈਗਾ।
ਹੂੰ ਹੂੰ
ਜਿੱਥੇ ਬਲੱਡ ਦਾ ਫਲੋ ਨਹੀਂ, ਉੱਥੇ ਐਕਸਟਰਾ ਡਿਪੋਜ਼ਿਟਿੰਗ ਛੇਤੀ ਹੁੰਦੀ ਹੈ।
ਹੂੰ
ਪਹਿਲਾਂ ਲੋਕ ਫੀਮੇਲ ਪੈਰਾਂ ਭਾਰ ਬੈਠਦੀਆਂ ਸੀ। ਮੈਂ ਤੁਹਾਨੂੰ ਛੋਟੀ ਐਗਜ਼ਾਮਪਲ ਦੱਸਦਾ, ਮਡ ਹਾਊਸ ਦੇ ਵਿੱਚ ਕਿਚਨ ਅਸੀਂ ਯੂਜ਼ ਕਰਦੇ ਹਾਂ, ਤਾਂ ਉੱਥੇ ਬਕਾਇਦਾ ਜਦੋਂ ਖਾਣਾ ਖਾਈਦਾ ਤਾਂ ਨੀਚੇ ਪੀੜ੍ਹੀ 'ਤੇ ਬੈਠ ਕੇ ਖਾਈਦਾ ਜਾਂ ਚੌਂਕੜੀ ਮਾਰ ਕੇ ਖਾਈਦਾ।
ਜੀ। ਹੂੰ ਹੂੰ
ਤਾਂ ਜਿਹੜੇ ਜਿਹੜਾ ਖਾਣਾ ਬਣਾ ਰਿਹਾ ਹੁੰਦਾ ਮੇਡ ਸਟਾਫ, ਉਹ ਵੀ ਥੱਲੇ ਬੈਠਾ ਹੋਇਆ, ਠੀਕ ਹੈ।
ਹੂੰ
ਵਾਈਫ ਵੀ ਕਈ ਵਾਰੀ ਉੱਥੇ ਖਾਣਾ ਬਣਾਉਂਦੇ ਨੇ, ਜਿੱਦਣ ਮੈਂ ਹੁੰਦਾ ਤਾਂ ਉਹ ਖਾਣਾ ਬਣਾਉਂਦੇ ਨੇ, ਉਹਨਾਂ ਨੂੰ ਵੀ ਸ਼ੌਂਕ ਹੈ ਚੁੱਲ੍ਹੇ ਦਾ।
ਜੀ। ਹੂੰ ਹੂੰ
ਅਤੇ ਉਹਦੇ ਨਾਲ ਉੱਥੋਂ ਚੀਜ਼ ਅਸੀਂ ਨੈਚੁਰਲ ਸਾਇੰਸ ਦੇ ਸਾਨੂੰ ਸਮਝ ਆਈਆਂ ਕਿ ਪਹਿਲਾਂ ਔਰਤਾਂ 'ਚ ਰੋਗ ਘੱਟ ਕਿਉਂ ਸੀ।
ਹੂੰ
ਨੈਚੁਰਲ ਸਾਇੰਸ ਦੇ ਮੁਤਾਬਕ ਜਿਹੜਾ ਸਾਡਾ ਲੋਅਰ ਪੋਰਸ਼ਨ ਹੈ, ਇਹਨੂੰ ਗਰਮੈਸ਼ ਚਾਹੀਦੀ ਹੁੰਦੀ ਆ, ਇਹ ਠੰਡਾ ਨਹੀਂ ਹੋਣਾ ਚਾਹੀਦਾ, ਠੀਕ ਹੈ।
ਹੂੰ ਓਕੇ।
ਅਤੇ ਜਦੋਂ ਔਰਤਾਂ ਚੁੱਲ੍ਹੇ 'ਤੇ ਕੰਮ ਕਰਦੀਆਂ ਸੀ ਤਾਂ ਚੁੱਲ੍ਹੇ ਦੇ ਕਲੋਜ਼ ਸੀ, ਤਾਂ ਸ- ਕਿਉਂਕਿ ਬੈਠਦੀ ਤਾਂ ਜਿਹੜਾ ਸੇਕ ਹੈ ਪੂਰਾ ਦਾ ਪੂਰਾ ਉਹ ਉਹਨਾਂ ਦੇ ਪੈਰਾਂ 'ਤੇ, ਗੋਡਿਆਂ 'ਤੇ ਔਰ ਪੈਲਵਿਕ ਨੂੰ ਬਾਈ ਡਿਫਾਲਟ ਜਾਂਦਾ ਸੀ।
ਹੂੰ ਹੂੰ ਜੀ।
ਤਾਂ ਕੰਟੀਨਿਊਟੀ ਇੱਕ ਫਰੀਕੁਐਂਟਲੀ ਉਹਨਾਂ ਨੂੰ ਟਕੋਰ, ਹੌਟ ਕੰਪਰੈਸ ਹੁੰਦਾ ਰਹਿੰਦਾ ਸੀ।
ਹੂੰ
ਤਾਂ ਏਸੀ ਜੋ ਕੋਈ ਗਰਮੈਸ਼ ਰਹਿੰਦੀ ਹੈ, ਇੱਥੇ ਬਲੱਡ ਵੀ ਜ਼ਿਆਦਾ ਸਰਕੂਲੇਟ ਕਰਦਾ ਸੀ। ਫਿਰ ਉਹਨਾਂ ਦਾ ਬਲੱਡ ਸਰਕੂਲੇਟ ਕਰਦਾ ਸੀ ਤਾਂ ਨੀ ਗੋਡਿਆਂ ਦੀ ਸਮੱਸਿਆ ਨਹੀਂ ਆਉਂਦੀ ਸੀ, ਹਿੱਪ ਦੀ ਸਮੱਸਿਆ ਨਹੀਂ ਆਉਂਦੀ ਸੀ, ਫਾਈਬਰਾਇਡ ਤੇ ਸਿਸਟ ਨਹੀਂ ਬਣਦੇ ਸੀ। ਅੱਜ ਚਾਲੀ ਸਾਲ ਤੋਂ ਬਾਅਦ I think ਅੱਸੀ ਪਰਸੈਂਟ ਫੀਮੇਲ ਦੀ ਯੂਟਰਸ ਰਿਮੂਵ ਹੈ।
ਹੂੰ
ਮੰਨ ਲਓ ਤੁਹਾਡਾ ਸਿਟਿੰਗ ਵਰਕ ਹੈ, ਤਾਂ ਤੁਸੀਂ ਸਿਟਿੰਗ ਵਰਕ ਹੈਗਾ ਤਾਂ ਤੁਸੀਂ ਆਪਣੇ ਮੈਟਾਬੋਲਿਕ ਨੂੰ ਐਕਟਿਵ ਰੱਖਣਾ। ਸਿਟਿੰਗ ਵਰਕ ਵਾਲੀ ਦੀ ਸਭ ਤੋਂ ਵੱਡੀ ਪ੍ਰੋਬਲਮ ਕੀ ਹੁੰਦੀ ਹੈ ਕਿ ਤੋਂਦ ਬਾਹਰ ਆ ਜਾਂਦੀ ਹੈ।
ਬਿਲਕੁਲ।
ਤੋਂਦ ਕਿਉਂ ਬਾਹਰ ਆਉਂਦੀ? ਕਿ ਪੈਲਵਿਕ ਐਕਟਿਵ ਹੋਣਾ ਬੰਦ ਹੋ ਗਿਆ, ਕਿਉਂਕਿ ਆਪਾਂ ਬੈਠੇ ਹਾਂ ਨਾ ਚੇਅਰ ਤੇ, ਪੈਲਵਿਕ ਦਾ ਤਾਂ ਕੰਮ ਹੀ ਨਹੀਂ ਕੋਈ ਹੈਗਾ। ਬ੍ਰੇਨ ਚੱਲ ਰਿਹਾ, ਅੱਖਾਂ ਚੱਲ ਰਹੀਆਂ, ਜ਼ੁਬਾਨ ਚੱਲ ਰਹੀ ਹੈ।
ਜੀ।
ਇਹੀ ਚੀਜ਼ਾਂ ਹੁੰਦੀਆਂ ਨੇ ਸਿਟਿੰਗ ਵਾਲੇ ਦੀ। ਪੈਲਵਿਕ ਡੀਐਕਟਿਵ ਹੋ ਗਿਆ। ਹੁਣ ਇਹਨੂੰ ਐਕਟਿਵ ਕਰਨ ਵਾਸਤੇ ਕੀ ਹੈਗਾ? ਦੋ ਆਪਸ਼ਨ ਨੇ। ਜਾਂ ਤਾਂ ਪਰਸਨ ਨੂੰ ਬੈਠਾ ਬੈਠਾ ਆਪਣੇ ਪੈਰ ਹੈ, ਉਹਨੂੰ ਜਿਵੇਂ ਇੱਕ ਦਰਜੀ ਮੈਨੂਅਲ ਚਲਾਉਂਦਾ ਸੀ ਮਸ਼ੀਨ, ਉਹਦੀ ਤਰ੍ਹਾਂ ਦਸ ਮਿੰਟ ਦਸ ਮਿੰਟ ਕਰੇ, ਹਰ ਦੋ ਘੰਟੇ ਬਾਅਦ ਦਸ ਮਿੰਟ ਇਹਦੀ ਐਕਸਰਸਾਈਜ਼ ਕਰੇ। ਦੂਸਰਾ ਹੈਗਾ ਕਿ ਤੁਸੀਂ ਦੋ ਘੰਟੇ ਬਾਅਦ ਦਸ ਮਿੰਟ ਖੜੇ ਹੋ ਕੇ ਸਟੈਪਿੰਗ ਕਰ ਸਕਦੇ ਹੋ, ਠੀਕ ਹੈ, ਹੱਥ ਉੱਪਰ ਰੱਖ ਕੇ ਪੇਟ ਵਾਲੇ ਹਿੱਸੇ ਤੇ, ਤਾਂ ਨੀ ਨੂੰ ਟੱਚ ਕਰਨਾ ਹੈ ਤੇ ਦਸ ਮਿੰਟ ਇਹ ਵਾਲੀ ਐਕਸਰਸਾਈਜ਼ ਹਰ ਦੋ ਘੰਟੇ ਬਾਅਦ ਗੈਟਿੰਗ। ਉਹਦੇ ਨਾਲ ਮੈਟਾਬੋਲਿਕ ਐਕਟਿਵ ਰਹੇਗਾ, ਭੁੱਖ 'ਚ ਸਮੱਸਿਆ ਨਹੀਂ ਆਏਗੀ, ਡਾਈਜੈਸ਼ਨ 'ਚ ਸਮੱਸਿਆ ਨਹੀਂ ਆਏਗੀ। ਤੁਹਾਡੇ ਪੈਲਵਿਕ ਦੀਆਂ, ਫੀਮੇਲ ਨੂੰ ਪੈਲਵਿਕ ਦੇ ਰੋਗ ਕਿਉਂ ਆ, ਫਾਈਬਰਾਇਡ ਸਿਸਟ ਕਿਉਂ ਬਣ ਰਹੀ ਹੈਗੀ ਹੈ, ਪੈਲਵਿਕ ਹੈਵੀਨੈਸ ਕਿਉਂ ਹੈਗੀ ਹੈ? ਕਿਉਂਕਿ ਇਸ ਜਗ੍ਹਾ ਤੇ ਬਲੱਡ ਦੀ ਫਲੋ ਹੀ ਨਹੀਂ ਹੈਗਾ। ਜਿੱਥੇ ਬਲੱਡ ਦਾ ਫਲੋ ਨਹੀਂ, ਉੱਥੇ ਐਕਸਟਰਾ ਡਿਪੋਜ਼ਿਟਿੰਗ ਛੇਤੀ ਹੁੰਦੀ ਹੈ। ਪਹਿਲਾਂ ਲੋਕ ਫੀਮੇਲ ਪੈਰਾਂ ਭਾਰ ਬੈਠਦੀਆਂ ਸੀ। ਮੈਂ ਤੁਹਾਨੂੰ ਛੋਟੀ ਐਗਜ਼ਾਮਪਲ ਦੱਸਦਾ, ਮਡ ਹਾਊਸ ਦੇ ਵਿੱਚ ਕਿਚਨ ਅਸੀਂ ਯੂਜ਼ ਕਰਦੇ ਹਾਂ, ਤਾਂ ਉੱਥੇ ਬਕਾਇਦਾ ਜਦੋਂ ਖਾਣਾ ਖਾਈਦਾ ਤਾਂ ਨੀਚੇ ਪੀੜ੍ਹੀ ਤੇ ਬੈਠ ਕੇ ਖਾਈਦਾ ਜਾਂ ਚੌਂਕੜੀ ਮਾਰ ਕੇ ਖਾਈਦਾ। ਤਾਂ ਜਿਹੜੇ ਜਿਹੜਾ ਖਾਣਾ ਬਣਾ ਰਿਹਾ ਹੁੰਦਾ ਮੇਡ ਸਟਾਫ, ਉਹ ਵੀ ਥੱਲੇ ਬੈਠਾ ਹੋਇਆ, ਠੀਕ ਹੈ। ਵਾਈਫ ਵੀ ਕਈ ਵਾਰੀ ਉੱਥੇ ਖਾਣਾ ਬਣਾਉਂਦੇ ਨੇ, ਜਿੱਦਣ ਮੈਂ ਹੁੰਦਾ ਤਾਂ ਉਹ ਖਾਣਾ ਬਣਾਉਂਦੇ ਨੇ, ਉਹਨਾਂ ਨੂੰ ਵੀ ਸ਼ੌਂਕ ਹੈ ਚੁੱਲ੍ਹੇ ਦਾ। ਤੇ ਉਹਦੇ ਨਾਲ ਉੱਥੋਂ ਚੀਜ਼ ਅਸੀਂ ਨੈਚੁਰਲ ਸਾਇੰਸ ਦੇ ਸਾਨੂੰ ਸਮਝ ਆਈਆਂ ਕਿ ਪਹਿਲਾਂ ਔਰਤਾਂ 'ਚ ਰੋਗ ਘੱਟ ਕਿਉਂ ਸੀ। ਨੈਚੁਰਲ ਸਾਇੰਸ ਦੇ ਮੁਤਾਬਕ ਜਿਹੜਾ ਸਾਡਾ ਲੋਅਰ ਪੋਰਸ਼ਨ ਹੈ, ਇਹਨੂੰ ਗਰਮੈਸ਼ ਚਾਹੀਦੀ ਹੁੰਦੀ ਆ, ਇਹ ਠੰਡਾ ਨਹੀਂ ਹੋਣਾ ਚਾਹੀਦਾ।
ਓਕੇ।
ਠੀਕ ਹੈ। ਤੇ ਜਦੋਂ ਔਰਤਾਂ ਚੁੱਲ੍ਹੇ ਤੇ ਕੰਮ ਕਰਦੀਆਂ ਸੀ ਤੇ ਚੁੱਲ੍ਹੇ ਦੇ ਕਲੋਜ਼ ਸੀ, ਤਾਂ ਸ- ਕਿਉਂਕਿ ਬੈਠਦੇ ਤਾਂ ਜਿਹੜਾ ਸੇਕ ਹੈ ਪੂਰਾ ਦਾ ਪੂਰਾ ਉਹ ਉਹਨਾਂ ਦੇ ਪੈਰਾਂ ਤੇ, ਗੋਡਿਆਂ ਤੇ ਔਰ ਪੈਲਵਿਕ ਨੂੰ ਬਾਈ ਡਿਫਾਲਟ ਜਾਂਦਾ ਸੀ।
ਜੀ।
ਤਾਂ ਕੰਟੀਨਿਊਟੀ ਇੱਕ ਫ੍ਰੀਕੁਐਂਟਲੀ ਉਹਨਾਂ ਨੂੰ ਟਕੋਰ, ਹੌਟ ਕੰਪਰੈਸ ਹੁੰਦਾ ਰਹਿੰਦਾ ਸੀ। ਤਾਂ ਏਸੀ ਜੋ ਕੋਈ ਗਰਮੈਸ਼ ਰਹਿੰਦੀ ਹੈ, ਇੱਥੇ ਬਲੱਡ ਵੀ ਜ਼ਿਆਦਾ ਸਰਕੂਲੇਟ ਕਰਦਾ ਸੀ। ਫਿਰ ਉਹਨਾਂ ਦਾ ਬਲੱਡ ਸਰਕੂਲੇਟ ਕਰਦਾ ਸੀ ਤਾਂ ਨੀ ਗੋਡਿਆਂ ਦੀ ਸਮੱਸਿਆ ਨਹੀਂ ਆਉਂਦੀ ਸੀ, ਹਿੱਪ ਦੀ ਸਮੱਸਿਆ ਨਹੀਂ ਆਉਂਦੀ ਸੀ, ਫਾਈਬਰਾਇਡ ਤੇ ਸਿਸਟ ਨਹੀਂ ਬਣਦੇ ਸੀ। ਅੱਜ ਚਾਲੀ ਸਾਲ ਤੋਂ ਬਾਅਦ I think ਅੱਸੀ ਪਰਸੈਂਟ ਫੀਮੇਲ ਦੀ ਯੂਟਰਸ ਰਿਮੂਵ ਹੈ।